ਹੁਣ ਹੋ ਗਈ ਦਿਨ ਦੀ ਸ਼ੁਰੂਆਤ। ਅੱਜ ਦੂਜੇ ਦਿਨ ਖਾਦ ਸ਼ੁਰੂ ਕਰਨ ਲੱਗੇ ਆ। ਅੱਜ ਹੁਮਸ ਬਹੁਤ ਜ਼ਿਆਦਾ ਵਾ, ਹੁਮਸ ਦੇ ਕਰਕੇ ਚਲੋ ਲਾਵਾਂਗੇ ਮੋਰਚਾ, ਸ਼ਾਇਦ ਹਵਾ ਹੁਵਾ ਵਗਣ ਡੈ ਪਏ। ਮਾਰੀ ਮਸ਼ੀਨ ਨੂੰ ਗਰੀਸ, ਗਰੀਸ ਮਾਰ ਕੇ ਹੁਣ ਕਰ ਲਈ ਆਪਾਂ ਤਿਆਰੀ। ਦਵਾਈ ਦੂਈ ਲੱਦ ਲਈ ਆ, ਡੇਰੇ ਨੂੰ ਮਾਰਤੇ ਆ ਬੂਹੇ ਬਾਵੇ, ਕੈਮਰਾ ਚਾਲੂ ਕਰਤਾ ਵਾ। ਮਸ਼ੀਨ ਧੋਣੀ ਪਈ ਥੋੜੀ ਜਿਹੀ, ਦਵਾਈ ਥੱਲੇ ਜੰਮ ਗਈ ਸੀ, ਧੋ ਧਾ ਕੇ। ਝੋਨਾ ਵੇਖੋ ਤੁਸੀਂ, ਪਿੰਡ ਜਾ ਕੇ ਖਾਦ ਪਾਉਣ ਵਾਲੀ ਆ, ਕਾਹਲੀ ਕਰਨ ਡਏ ਦਵਾ ਦਵਾ। ਹੁਣ ਸਾਢੇ ਛੇ ਹੋਏ ਆ, ਇਸ ਕਰਕੇ ਵੀ ਛੇਤੀ ਛੇਤੀ ਖਾਦ ਪੈ ਜੇ। ਕਰਤਾ ਜੀ ਕੰਮ ਸ਼ੁਰੂ ਤੇ ਦਵਾਈ ਲੱਦ ਲਈ ਟਰਾਲੀ 'ਚ ਤੇ ਖਾਦ ਆਪਣੇ ਪਹਿਲਾਂ ਪਈ ਸੀ। ਹੁਣ ਖਾਦ ਕੱਢ ਕੇ ਰਲਾ ਕੇ ਜਾਂ ਕਰੋ ਆਪਣੇ ਝੋਨੇ ਦੇ ਦਰਸ਼ਨ। ਹੁਣ ਜਦੋਂ ਦੋਹਰੀ ਖਾਦ ਪਈ ਤੇ ਧੰਨ ਧੰਨ ਹੋ ਜੂ, ਵਾਹਿਗੁਰੂ ਦੀ ਕਿਰਪਾ ਹੋ ਜੂ। ਆ ਜਿਹੜਾ ਝੋਨਾ ਲੇਟ ਆ। ਸੁਨੀਲ ਭਾਜੀ,
ਸਤਿ ਸ਼੍ਰੀ ਅਕਾਲ ਜੀ।
ਹਾਂ, ਤੇ ਮਾਣਾ ਭਾਜੀ ਆਪਣੇ ਅੰਦਰ ਗਏ ਆ। ਸਾਰੇ ਬੋਰੇ ਖੋਲ ਲਓ,
ਠੀਕ ਹੈ ਜੀ।
ਘੱਟੋ ਘੱਟ ਵੀ ਇੱਥੇ ਵੀਹਾਂ ਕਿੱਲਿਆਂ ਦੇ ਬੋਰੇ ਖੋਲ ਲਓ, ਘੜੀ ਮੁੜੀ ਬੋਰੇ ਨਾ ਕੱਢਣੇ ਪੈਣ। ਆ ਆਪਣਾ ਮਾਣਾ ਭਾਜੀ ਆ।
ਹਾਂਜੀ ਹਾਂਜੀ, ਵੀਹ ਕਿੱਲੇ ਵੀਹਾਂ ਕਰਾ ਆਪਾਂ ਕੱਢ ਲਈਏ।
ਵੀਹਾਂ ਵੀਹ ਬੋਰੇ ਬਾਹਰ ਕੱਢ ਲਓ ਨਾ, ਵੀਹਾਂ ਚ ਪੈ ਜਾਣੇ ਆ ਤੂੰ।
ਹਾਂਜੀ, ਲਾ ਕੇ ਐਸਟੀਮੇਟ ਆਪਾਂ ਦਹਾਂ ਦਾ ਕੋਲ ਛਿਆਂ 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 ਦਾ ਬਣਾਂਗੇ ਤੇ ਤੈਨੂੰ ਪੰਜਾਂ ਪੰਜਾਂ ਕਿੱਲਿਆਂ ਦੇ ਵਿੱਚ ਤੈਨੂੰ ਪਤਾ ਲੱਗ ਜੂਗਾ।
ਛੇਆਂ ਦਾ ਛੇਆਂ ਦਾ ਛੇਆਂ ਦਾ ਰਲਣਾ ਉਹਦੇ ਨਾਲ, ਫਿਰ ਦਵਾਈ ਜਿਹੜੀ ਆ ਫਿੱਟ ਰਹਿੰਦੀ ਆ। ਚੱਲ ਇੱਕ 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 ਫਾਈਲ ਕਰਦੇ ਹਾਵੇ ਫਾਈਲ ਵਿੱਚ ਹਾਵੇ ਪਿਆ ਰਫਲ।
ਇਸ ਫਾਇਰ ਕਰ ਦੇ। ਰਫਲ ਕਿੱਥੇ ਆ?
ਹੁਣ ਅਸੀਂ ਤੁਹਾਨੂੰ ਇੱਕ ਫਾਈਲ ਕੱਢ ਕੇ ਦਿਖਾਉਣੇ ਆ।
ਹਾਂ,
ਚੱਲ ਤੂੰ ਵੀ ਕੱਢ ਲਿਆ ਤੇ ਇਹਨੇ ਕੱਢ ਲਿਆ, ਇੱਕੋ ਗੱਲ ਹੀ ਆ ਕਿ
ਤੂੰ ਕੱਢ ਲਾ ਜੇ ਕੱਢਣਾ ਹੀ ਆ ਵੇ।
ਗੰਨ ਲਈ ਭਾਰ ਆਪਾਂ।
ਕਿੰਨਾ ਪਾਈਏ ਮਾਲ ਬਾਬਾ?
ਵਾਹ ਭਾਈ।
ਨਹੀਂ ਵਾਹ ਵਾਹ।
ਨਹੀਂ, ਪਾਲਾ ਜਿੰਨਾ ਮਰਜ਼ੀ, ਇਹ ਵਧੀਆ ਰਹਿ।
ਅੱਛਾ,
ਇੱਥੇ ਗੋਰਾ ਭਾਜੀ ਆ, ਕੁੜ ਕੁੜ ਜੇ ਕਰਨ ਡਿਆ ਅੰਦਰ, ਪਤਾ ਨਹੀਂ ਕੀ ਕਰਨ ਡਿਆ।
ਹਾਂ, ਇਹ
ਉਹ ਬੈਠੇ ਜਿਹੜੇ ਆਪਣੇ ਵਧੀਆ ਕਿਸਾਨ ਹੀ ਲੋਹਾ ਜਿੰਕ ਵਾਲੇ।
ਇਹ ਰਹਿੰਦੇ ਆ ਨਾ ਦੂਜੇ ਚ ਲੋਹਾ ਜੰਕ ਵਾਲੇ।
ਚੱਲ
ਇਹਨਾਂ ਨਵੀਂ ਤਕਨੀਕ ਕੱਢੀ ਸੀ ਨਾ, ਲੋੜ ਹੀ ਨਾ ਪਵੇ ਪੈਸਾ ਲਾਉਣ ਦੀ।
ਹਾਂ, ਇਹ ਲੋਹਾ ਦਾ ਕਵਾੜ ਪਿਆ ਹੀ ਹੁੰਦਾ ਘਰੇ,
ਪਿਆ ਹੀ ਹੁੰਦਾ ਤੇ ਉਹਨੂੰ ਡੁਬੋ ਡੁਬੋ ਉਹਨੂੰ ਤੇ ਜਿਹੜਾ ਜੰਗਾਲ ਆ ਉਹਦਾ ਲਾ ਕੇ ਉਹਦੀ ਸਪਰੇਅ ਕਰ ਦੋ।
ਆਹ ਤੇ ਨਾਲੇ ਸਪਰੇਅ ਕਰ ਦੋ।
ਹਾਂ, ਕੰਮ ਹੀ ਸੌਖਾ ਵਾ।
ਆ ਵੇਖੋ ਆਪਣੇ ਮੋਟਰ ਤੇ ਰੁੱਖ ਵੇਖੋ ਤੁਸੀਂ ਤੇ ਸਫਾਈ ਵੇਖੋ।
ਜੇ ਅੱਗੇ ਪੈਸੇ ਲਾਉਣੇ ਭਾਈ ਲਾ ਕੇ ਹੁੰਦੇ
ਇੱਕ ਵੀਰ ਨੇ ਕਮੈਂਟ ਕੀਤਾ ਤੁਸੀਂ ਸਫਾਈ ਨਹੀਂ ਰੱਖਦੇ। ਇੱਧਰ ਵੇਖ ਲਓ ਮੋਟਰ ਦੀ ਸਫਾਈ ਤੇ ਆਹ ਰੁੱਖ ਵੇਖ ਲਓ।
ਜਾਂ ਇੱਥੇ ਕਹਿ ਵੀ ਸ਼ੈੱਡ ਬਣਾ ਲੈਣਾ ਵਧੀਆ ਜੁਗਾੜ।
ਹੂੰ ਹੁਣ ਆਪਾਂ ਸਲਾਮੀ ਦੇਣ ਲੱਗੇ ਆ ਆਪਣੇ ਅੱਜ ਦੇ ਬਲੌਗ ਨੂੰ। ਆਪਣੀ ਮੋਟਰ ਘੱਟ ਆ।
ਨਹੀਂ, ਇਹ ਕੋਠੀ ਪਾਉਣੀ ਆਪਾਂ ਯਾਰ।
ਇਹ ਹੋ ਗਿਆ ਫੈਲ ਸ਼ੁਰੂ। ਇਹ ਗੱਲ
ਬੜਾ ਮੈਂ ਨਾ ਯਾਰ ਨਜ਼ਾਰਾ ਆਵੇ ਹੂੰ
ਨਜ਼ਾਰਾ ਕਿ ਨਹੀਂ? ਇੱਕ ਵਾਰ ਰੂਹ ਖੁੜ ਖਿੜ ਜਾਂਦੀ ਆ।
ਰੂਹ ਫਿਰ ਜਾਂਦੀ ਨਹੀਂ, ਪਟਾਸ ਜਿਆਦੀ ਨਾ ਪਾਵੇ ਇਧਰੇ।
ਉਹ ਤੂੰ ਪਾੜ ਗਿਆ ਓਏ ਇਧਰੇ ਜਿਆਦੀ ਪਟਾਸ ਪਾਇਆ।
ਮਾਰ ਗਿਆ ਆਵੇ ਉਹ ਪਟਾਸ ਜਿਆਦੀ ਪਟਾਸ ਨੀ ਇਹਨੂੰ, ਮਤਲਬ ਅੱਧੀ ਅੱਧੀ ਚੁੰਡੀ ਬੜੀ ਆ, ਮਤਲਬ ਉਹਨਾਂ ਜ਼ਿਆਦਾ ਨੇ ਬਣਾਉਣਾ ਪ੍ਰੈਸ਼ਰ ਵੀ ਨਹੀਂ ਆ।
ਇਹਨੂੰ ਬਸ ਅੱਧੀ ਚੁੰਡੀ ਵੜੀ ਪਟਾਸ ਦੇ। ਹੂੰ ਹਾਂ, ਚੱਲ ਹੁਣ ਨਾ ਬੋਲੀ ਵਿੱਚ ਉਹਦੀ ਗੱਲ, ਵੀਡੀਓ ਬਣ ਰਹੀ। ਹੁਣ ਕਈ ਵੀਰ ਆਪਣੇ ਕੋ ਇਹ ਆਖਣ ਡਿਆ ਵੀ ਇਹ ਦੂਰੀ ਸਾਨੂੰ ਕਈ ਵਾਰ ਤਿੰਨ ਖਾਦਾਂ ਪਾਉਣੀਆਂ ਪੈਂਦੀਆਂ ਤੇ ਇਹ ਤੇਰੀ ਖਾਦ ਨਾ ਪਾ ਦਈਏ। ਆਪਣਾ ਜਿਹੜਾ ਤੁਹਾਨੂੰ ਬਾਇਰ ਦਾ ਰੀਜ਼ ਰੀਜੈਂਟ ਅਲਟਰਾ ਆਖਿਆ ਸੀ ਭਾਜੀ, ਇਹ ਜਿਹੜਾ ਰੀਜੈਂਟ ਅਲਟਰਾ ਵਾ, ਇਹਦਾ ਕੰਮ ਇਹ ਆ ਵੀ ਹੁਣ ਤੋਂ ਆਪਾਂ ਜਦੋਂ ਦੋਹਰੀ ਖਾਦ ਪਾ ਦਿੰਦੇ ਆ ਤੇ ਉਦੋਂ ਨਾ ਨਾਲ ਹੀ ਕੀੜੀ ਜਿਹੜੀ ਆ ਥੱਲੇ ਸ਼ਿਕਾਇਤ ਆਉਣ ਡੈ ਪੈਂਦੀ ਆ। ਇਹ ਆ ਉਹਦੇ ਸ਼ੁਰੂ ਤੋਂ ਅਸਰ ਕਰਦੀ, ਇਹਦਾ ਬਹੁਤ ਵਧੀਆ ਰਿਜ਼ਲਟ ਆ ਜੇ ਆਪਾਂ ਦੋਹਰੀ ਖਾਦ ਨਾਲ ਪਾਉਂਦੇ ਆ। ਜੇ ਤੇਰੀ ਪਾਉਣੀ ਵੀ ਪੈ ਜੂ ਕੋਈ ਨਹੀਂ, ਤੇਰੀ ਤੋਂ ਬਾਅਦ ਫੇਮ ਦੀ ਸਪਰੇਅ ਹੋ ਜਾਂਦੀ, ਕੋਈ ਵੀ ਹੋ ਜਾਂਦੀ ਜਿਹੜੀ ਜਿਹੜੀ ਤੁਸੀਂ ਕਰਦੇ ਆ। ਤੇ ਪਰ ਇਹਦਾ ਜਿਹੜਾ ਰਿਜ਼ਲਟ ਹੈ ਦੋਹਰੀ ਖਾਦ ਨਾਲ ਹੀ ਆ, ਜੇ ਲੇਟ ਹੋ ਜਾਈਏ ਤੇ ਮੁੜ ਕੇ ਇਹਦਾ ਕੋਈ ਰਿਜ਼ਲਟ ਨਹੀਂ ਹੈਗਾ। ਇਸ ਕਰਕੇ ਇਹ ਪਹਿਲਾਂ ਪਾਓ।
ਇਦਾਂ ਪਾ ਕੰਮ ਕਰਦੇ, ਇਦਾਂ ਪਾ ਕੰਮ ਕਰਦੇ।
ਅੱਜ ਸਵੇਰ ਦਾ ਮਸ਼ੀਨ ਨੇ ਨਾ ਸ਼ਦਾਈ ਬਣਾਇਆ ਪਿਆ।
ਯਾਰ ਬਾਬਾ ਜੀ, ਚੱਕਰ ਇਦਾਂ ਵੀ ਬਣ ਜਾਂਦਾ ਨਾ, ਜਿੱਦਾਂ ਖਾਦ ਆਪਣੀ ਗਿੱਲੀ ਹੋ ਜਾਂਦੀ ਹੈ ਸਰਾਬ ਨਾਲ।
ਪੈ ਗਏ ਸਾਰੇ ਬੋਰੇ?
ਹਾਂ, ਪੈ ਗਏ ਪੂਰੇ ਸਾਰੇ ਸਰਾਬ ਨਾਲ।
ਚਲੋ
ਉਹ ਖਾਦ ਗਿੱਲੀ ਹੋ ਗਈ, ਉਹ ਕਿਰਨੀ ਆਪਦੀ ਆਪ ਆ, ਉਹ ਕੁੜੀ ਆ ਵਾ ਹਿੱਲ ਹਿੱਲ ਕੇ ਮਸ਼ੀਨ ਤੇ ਜਿੱਕ ਮਾਰ ਜਾਂਦੀ।
ਹੂੰ ਚਲੋ ਆ ਗਏ ਸਾਡੇ ਬਾਹਰ ਗੱਫੇ ਛੱਕ ਕੇ ਦਹੀਂ ਦਹੀਂ।
ਆਹ ਚੱਕਰ ਬਣਦਾ। ਉਂਗਲ ਇੱਥੇ ਪੈ
ਹੁਣ ਸਾਰੇ ਜਣੇ ਅਸੀਂ ਰੋਟੀਆਂ ਖਾ ਕੇ ਇਹ ਲਾਉਣੇ ਮੋਰਚਾ।
ਲੈ।
ਹਾਂ,
ਤੂੰ ਵੀਡੀਓ ਬਣਾ, ਮੈਂ ਮਾਨੇ ਨੂੰ ਲਾ ਕੇ ਰੱਖੇ, ਮੈਂ ਮਾਨੇ ਨਾਲ ਗੱਲ ਪੁੱਛ।
ਚੱਲ ਪੁੱਛ।
ਉਸ ਗੱਲ ਲੈ ਵੀ ਜਾਨੋ, ਹੁਣ ਨਾ ਏਦਾਂ ਰੈਸਟ ਰੈਸਟ ਹੋ ਰਹੀ ਆ।
ਇੱਕ ਇੱਕ ਗੱਲ ਦੱਸ, ਇੱਧਰ ਦੱਸ।
ਸਵੇਰ ਦੇ ਛੇ ਵਜੇ ਤੋਂ ਸ਼ੁਰੂ ਚੱਲ ਪਏ ਆ ਖਾਦ ਪਾਉਣ, ਹੁਣ ਰੋਟੀ ਪਾਣੀ ਖਾਧਾ ਵਾ ਤੇ ਹੁਣ ਘੰਟਾ ਖੰਡ ਰੈਸਟ ਕਰਾਂਗੇ ਤੇ ਹੁਣ ਤੋਂ ਫੇਰ ਚੱਲਾਂਗੇ ਬਾਰਾਂ ਵਜੇ ਤੱਕ। ਬਾਰਾਂ ਵਜੇ ਤੱਕ ਕਰਕੇ ਇੱਕ ਵਜੇ ਤੱਕ, ਤੇ ਉਸ ਤੋਂ ਬਾਅਦ ਚ ਫੇਰ ਅਸੀਂ ਦੂਜਾ ਮਾਰਾ ਤਿੰਨ ਵਜੇ ਸ਼ੁਰੂ ਕਰਾਂਗੇ, ਜੇ ਠੰਡਾ ਰਿਹਾ ਤਾਂ ਫਿਰ ਸਾਰੀ ਦਿਹਾੜੀ ਚੱਲ।
ਇੱਕ ਇੱਕ ਬੰਦਾ ਹੈ, ਮੇਰੀ ਗੱਲ ਸੁਣ। ਇੱਕ ਯਾਰ, ਇੱਕ ਬੰਦਾ ਹੈ, ਉਹਨੂੰ ਰੇਲ 'ਚ ਨੌਕਰੀ ਲੱਗਾ ਹੈ।
ਹਾਂ, ਅੱਛਾ ਜੀ।
ਉਹਦੇ ਘਰ ਵਾਲੇ ਨੇ ਪੈਸੇ ਲੈਣ ਗਿਆ ਉੱਥੇ ਵਾਪਸ।
ਇਹ ਨਿੰਮ ਦੀ ਦਾਤਣ ਕਹਿੰਦੇ ਬੜੀ ਵਧੀਆ ਹੁੰਦੀ ਆ ਤੇ ਫਿਰ ਪੱਤੇ ਤੇ ਚੰਗੇ ਹੋਣੇ ਹੀ ਆ।
ਲੈਣੇ ਦਾ ਬੜਾ ਸਹੀ ਦੂਜਾ ਤਾਂ ਤੈਨੂੰ ਸੁਣਿਆ ਨਾ ਰੋਜ਼।
ਇਹਦੇ ਪਾਣੀ ਨਾਲ ਦੋ ਤਿੰਨ ਦਿਨ ਨਹਾ ਵੀ
ਨਹਾ ਲੈਂਦੇ ਆ, ਸਹੀ ਗੱਲ।
ਬਾਲਟੀ 'ਚ ਭੇਂ ਨਾ, ਉਹ ਲੋਹੇ ਜਿੰਕ ਵਾਲੇ ਨਾਲ ਨਹਾ ਲਈ ਭੈਣ।
ਗੋਰੇ ਦੇ ਪਾਣੀ ਨਾ।
ਆਹੋ।
ਪਿੰਡ ਕੱਲ ਗਿਆ, ਮੈਨੂੰ ਕਹਿਤੀ ਯਾਰ ਲੋਹੇ ਜਿੰਕ ਵਾਲਾ ਕਿੱਥੇ?
ਆ ਵੇਖ ਉਧਰ ਵੀ ਆ ਵੇ।
ਮੈਂ ਕਿਹਾ ਕਿਹੜਾ ਲੋਹੇ ਜਿੰਕ?
ਫਾਹ ਲੈ ਚੱਲਿਆ ਉਹ ਤਾਰ ਨੂੰ ਬਾਜੀ।
ਹਾਂ।
ਫਾਹ ਲੱਗ ਗਿਆ ਉਹਦਾ।
ਅੱਗੇ ਆਪਾਂ ਲਾਉਣੇ ਸੀ ਸ਼ਰਦਾਈ ਦੇ ਰਗੜੇ ਤੇ ਅੱਜ ਲਾਏ ਆਪਾਂ ਨਿੰਮ ਦੇ ਰਗੜੇ। ਤੇ ਆਜੋ ਮੇਰੇ ਵੀਰ ਜਿੰਨੇ ਨਿੰਮ ਛਕਣੀ ਆ। ਬੰਦਿਆਂ ਦੇ ਵੀ ਫੋੜੇ ਫਿੰਸੀਆਂ ਨਹੀਂ ਹਟਦੀਆਂ, ਮੈਂ ਢਾ ਦਿੰਨੇ ਫੋੜੇ ਫਿੰਸੀਆਂ। ਆਹ ਹਰੇ ਰੰਗ ਦਾ ਗਾੜਾ। ਓਏ ਆ ਜਾਓ, ਆ ਜਾਓ ਯਾਰ। ਜੀ ਸੁਨੀਲ ਕਰ ਦੇਣ ਲੱਗਾ ਸ਼ੁਰੂ, ਸੁਨੀਲ ਐ ਨੂੰ ਮੂੰਹ ਕਰਨਾ ਹੀ। ਇਹ ਛਕ ਲਿਆ, ਛਕ ਲਿਆ, ਛਕ ਲਿਆ। ਅੱਜ ਹੀ ਨਿੰਮ ਦਾ ਰਗੜਾ ਆ ਵੇਖੋ। ਚੱਲ ਵੀ ਜੋਬਣਾ, ਅੱਗੇ ਸਰਦਾਈ ਦਾ ਰਗੜਾ ਚੱਲਦਾ, ਅੱਜ ਨਿੰਮ ਦਾ ਚੱਲੂਗਾ।
ਕਿੱਦਾਂ ਦਾ?
ਬਸ ਤੇ ਉਹਨਾਂ ਚਿਰ ਹੀ ਸੰਗੋਂ ਲੱਥਾ ਕਿਆ ਲੱਡੂ ਕਿਆ ਮੱਠਾ, ਉਹ ਗੱਲ ਨਹੀਂ ਹੁੰਦੀ ਹੁੰਦੀ।
ਆ ਮੂੰਹ ਬਾਬਾ ਕਿੱਦਾਂ
ਚੱਲ
ਇਹ ਇਹਦਾ ਮੂੰਹ ਹੀ ਪੋਲਾ ਹੋ ਗਿਆ।
ਚੱਲ ਯਾਰ, ਚੱਲ, ਇੱਕ ਦੋ ਤਿੰਨ, ਚੱਲ ਵੀ ਮੁੰਡੇ ਨੇ ਛਕ ਲਿਆ। ਆ ਗਿਆਂਦਾ ਰਿਹਾ ਜੋ ਫੇਸ ਪ੍ਰੈਸ਼ਰ ਤੇ ਦਿਖਾ ਜੋ। ਨਹੀਂ ਉਹਨੂੰ ਨਹੀਂ ਪਰਵਾਹ ਕੋਈ। ਹੁਣ ਸਾ ਆਇਆ ਗੋਰਿਆ, ਓਏ ਆਇਆ ਯਾਰ।
ਉਹਦਾ ਗੁੱਸਾ ਦੋ ਕੁ ਮਿੰਟ ਹੁੰਦਾ।
ਉਹ ਕੁਛ ਨਹੀਂ ਹੁੰਦਾ।
ਇਹ ਆ ਹੁਣ ਆਪਾਂ ਵੀ ਛਕਣ ਲੱਗੇ ਆ। ਵਾਹਿਗੁਰੂ ਸੱਚੇ ਪਾਤਸ਼ਾਹ।
ਨਹੀਂ ਬਾਬਾ, ਮੜਾ ਇਹ ਲੱਗਦਾ। ਇੱਧਰ ਆਇਆ ਬੰਦਾ, ਉਹ ਬੰਦਾ ਵਾਂਗੂ ਆਇਆ। ਪਾ ਲਈਏ ਤਾਂ ਨਾ।
ਹੁਣ ਸਾਲਾ ਡੋਲਣੀ ਆ।
ਉਹ ਬੋਰਾ ਨਹੀਂ ਲਾਇਆ ਇਧਰ ਓਏ, ਬੋਰਾ ਲਾ, ਬੋਰਾ ਦੇ ਕੇ ਆਓ ਸਾਰੇ।
ਬੋਰਾ ਲਾ ਲੈ ਜੋ ਬਣਾ ਓਏ। ਲੈ ਆ।
ਸੱਤ ਬੋਰਾ ਲਾਓ, ਬੋਰਾ ਦੇ।
ਬੋਰੇ ਸਾਰੇ, ਮੇਰੀ ਗੱਲ ਸੁਣੋ, ਹੁਣ ਤੁਸੀਂ ਦੂਜਾ ਮੂੰਹ ਹੱਥ ਧੋ ਲੋ ਤੇ ਆਹ ਲੀੜੇ ਲੂੜੇ ਜਿਹੇ ਤੇ ਆ ਸਫਾਈ ਕਰੋ ਡੇਰੇ ਦੀ। ਸਵੇਰੇ ਨਹੀਂ ਝਾੜੂ ਝੂੜੂ ਵੱਜਦਾ ਤੁਹਾਡੇ ਤੋਂ। ਤੇ ਭਾਂਡੇ ਸਾਰੇ ਇਕੱਠੇ ਕਰਕੇ ਤੇ ਆ ਜਿਹੜੇ ਭਮੱਕੜ ਭੁੱਕੜ ਜੇ ਗੁੱਠਾਂ ਗੱਠਾਂ ਲੱਗੇ ਸਾਰੇ ਕੱਢੋ। ਐ ਇੱਥੋਂ ਤਸੱਲੀ ਕਰੋ। ਉਹ ਕੀ ਪਿਆ ਓਏ? ਅੱਜ ਬੜਾ ਬਿਜੀ ਸ਼ਡਿਊਲ ਸੀ। ਅੱਜ ਖਾਦ ਪਾਉਂਦੇ ਰਹੇ ਸਾਰੀ ਦਿਹਾੜੀ, ਦਿਨ ਠੰਡਾ ਸੀ। ਹੁਣ ਥੱਕ ਜੇ ਗਏ ਆ। ਬਾਕੀ ਹੁਣ ਤੁਹਾਨੂੰ ਸਵੇਰੇ ਮਿਲਾਂਗੇ। ਹੁਣ ਗੱਫਾ ਪਾਣੀ ਛਕ ਕੇ ਟਰੈਕਟਰ ਡੱਕਤਾ, ਵੇਖੋ ਮਸ਼ੀਨ ਦੀ ਸਫਾਈ ਕਰ ਦਾਂਗੇ ਤੇ ਲਾਉਣੇ ਸਬਜ਼ੀ ਨੂੰ ਤੜਕੇ ਤੁੜਕੇ। ਅੱਜ ਫੇਰ ਰਾਤ ਇੱਥੇ ਫਾਰਮ ਤੇ ਰਹਿਣਾ ਪੈਣਾ, ਸਵੇਰੇ ਜਾਵਾਂਗੇ।
ਹੱਥ ਹਰੇ ਹੋ ਗਏ, ਨਾਲ ਦਵਾਈ ਪਾਉਣ ਦਾ ਰਲਾ ਕੇ। ਸਵੇਰੇ ਮਿਲਦੇ ਆ। ਧੰਨਵਾਦ, ਸਤਿ ਸ੍ਰੀ ਅਕਾਲ।